ਤੁਸੀਂ?
ਪਹਿਲਾਂ ਮੈਂ ਲੋਹੇ ਦਾ ਕੰਮ ਕਰਦਾ ਸੀ।
ਜੀ।
ਲੋਹੇ ਦਾ ਕੰਮ ਕਰਦਾ ਸੀਗਾ, ਨਟ ਬੋਲਟਾਂ ਦਾ, ਮਸ਼ੀਨਾਂ ਦਾ ਕੰਮ ਸੀਗਾ ਮੇਰਾ।
ਜੀ।
ਹਾਂ,
ਤੇ ਹੁਣ ਇਸ ਉਮਰੇ ਕੀ ਜ਼ਰੂਰਤ ਪੈ ਗਈ ਹੈ ਨਾ ਕਿ ਤੁਹਾਨੂੰ ਇਸ ਤਰ੍ਹਾਂ ਰੋਡ ਸਾਈਡ ਕੰਮ ਕਰਨਾ ਪੈਂਦਾ ਵਾ?
ਉਹ ਜ਼ਰੂਰਤ ਤਾਂ ਹੁਣ ਪੈਂਦੀ ਹੀ ਆ, ਆਪਣਾ ਤਾਂ ਖਰਚਾ ਆਪ ਕੱਢਣਾ ਚਾਹੀਦਾ ਹੀ ਹੈ ਨਾ।
ਜੀ।
ਮਾੜਾ ਮੋਟਾ ਕੁਝ ਆਪਣਾ ਵੀ ਮਾੜਾ ਮੋਟਾ ਹੋਣਾ ਚਾਹੀਦਾ। ਬੱਚਿਆਂ ਕੋਲੋਂ ਮੰਗਾਂਗੇ, ਉਹਦੇ ਨਾਲ ਤਾਂ ਚੰਗਾ ਇੱਥੇ ਨਾਲ ਕੁਛ ਨਾ ਕੁਛ ਬਣ ਜਾਂਦਾ। ਇਹ ਮੈਂ ਨਹੀਂ ਸੋਚਿਆ ਸੀ ਮੈਂ ਆਰਾਮ ਕਰੂੰਗਾ, ਮੇਰੇ ਬੱਚੇ ਰੋਜ਼ ਮੈਂ ਮੈਨੂੰ ਰੋਟੀਆਂ ਦੇਣਗੇ ਬੈਠ ਕੇ। ਇਹ ਗੱਲ ਮੇਰੇ ਦਿਮਾਗ 'ਚ ਆਈ ਨਹੀਂ ਸੀ। ਬਿਮਾਰੀ ਠਮਾਰੀ ਤੋਂ ਆਪਾਂ ਨੂੰ ਵਾਹਿਗੁਰੂ ਦੀ ਕਿਰਪਾ ਹੈਗੀ, ਠੀਕ ਹੀ ਹੈ ਮੈਂ ਹਾਲੇ ਤੱਕ ਠੀਕ ਹੈ।
ਜੀ। ਜੀ।
ਇੱਕ ਵਾਰੀ ਹੋਇਆ ਸੀਗਾ ਜਦੋਂ ਮੈਂ ਫੈਕਟਰੀ 'ਚ ਸੀਗਾ ਕੰਮ ਕਰਦਾ, ਉਦੋਂ ਮੈਨੂੰ ਜ਼ਰੂਰ ਆ ਖੜ੍ਹ ਗਈ ਸੀ ਮੇਰੇ ਲੱਤਾਂ। ਪਰਿਵਾਰ 'ਚ ਆਪਣਾ ਬੱਚੇ ਹੈਗੇ, ਦੋ ਬੱਚੇ ਹੈਗੇ, ਨੂੰਹ ਹੈ, ਹਾਂ ਵਿਆਹੇ ਹੋਏ ਨੇ।
ਜੀ। Pro Punjab Tv ਦੇਖ ਰਹੇ ਹੋ ਤੁਸੀਂ, ਮੈਂ ਈਸ਼ਾ। ਇਸ ਵਕਤ ਅਸੀਂ ਮੌਜੂਦ ਹਾਂ ਜੀਐਨਈ ਵਾਲੀ ਰੋਡ ਦੇ ਉੱਤੇ, ਜਿੱਥੇ ਕਿ ਇੱਕ ਬਜ਼ੁਰਗ ਬਾਪੂ ਜੀ ਨੇ ਤੇ ਅ, ਐਨਕਾਂ ਵੇਚਦੇ ਨੇ, ਬੈਲਟਾਂ ਵੇਚਦੇ ਨੇ, ਪਰਸ ਵੇਚਦੇ ਨੇ। ਤੇ ਤਸਵੀਰਾਂ ਵੇਖ ਸਕਦੇ ਹੋ ਤੁਸੀਂ ਕਿ ਇਸ ਉਮਰੇ ਵੀ ਬਾਪੂ ਜੀ ਕੰਮਕਾਰ ਕਰਦੇ ਪਏ ਨੇ। ਸਿਹਤ ਬਿਲਕੁਲ ਸੈੱਟ ਹੈ ਤੇ ਬਾਪੂ ਜੀ ਦਾ ਹੌਸਲਾ ਵਾ ਪੂਰਾ ਕਿ ਪੂਰੀ ਟੌਰ ਸ਼ੌਰ ਕੱਢ ਕੇ ਸਮਾਨ ਆ ਜਿਹੜਾ ਕਿ ਛੋਟਾ ਮੋਟਾ ਵੇਚਦੇ ਨੇ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਹੋ?
ਹਾਂਜੀ, ਬਿਲਕੁਲ ਠੀਕ ਹੈ ਜੀ।
ਜੀ। ਬਾਪੂ ਜੀ, ਆਹ ਸਾਰਾ ਸਮਾਨ ਵੇਚਦੇ ਹੋ ਹਨਾ, ਅਹ ਐਨਕਾਂ, ਪਰਸ, ਬੈਲਟ, ਕੀ ਕਾਰਨ ਆ?
ਇਹਦਾ ਕਾਰਨ ਨਾਲ ਤਾਂ ਕੁਛ ਮੇਰਾ ਚਾਹ ਪਾਣੀ ਦਾ ਖਰਚਾ ਨਿਕਲਿਆ ਹੁੰਦਾ ਬਸ ਕਾਰਨ, ਬਾਕੀ ਟਾਈਮ ਆਪਣਾ ਪਾਸ ਹੋਈ ਜਾਂਦਾ ਵਧੀਆ।
ਜੀ।
ਘਰੇ ਬੈਠ ਕੇ ਤਾਂ ਫਿਰ ਠੀਕ ਨਹੀਂ ਨਾ ਹੈਗਾ, ਉਹ ਤਾਂ ਖਰਚੇ ਹੀ ਆ ਘਰੇ ਤਾਂ।
ਜੀ। ਜੀ।
ਹਾਂ,
ਜੀ। ਤੇ ਅ, ਕਿੰਨੀ ਉਮਰ ਹੋਏਗੀ ਤੁਹਾਡੀ?
ਮੇਰੀ ਉਮਰ ਹੋ ਗਈ ਹੁਣ ਹੁਣ ਪਝੱਤਰਵਾਂ ਲੱਗ ਗਿਆ ਮੈਨੂੰ ਲੱਗਦਾ।
ਜੀ।
ਹਾਂ, ਚੁਹੱਤਰ ਪਝੱਤਰ ਸਾਲ ਦੀ ਹੋ ਗਈ।
ਜੀ, ਪਝੱਤਰਵਾਂ ਲੱਗ ਗਿਆ ਹਨਾ। ਤੇ ਬਾਪੂ ਜੀ, ਜੇ ਗੱਲ ਕਰੀਏ ਵੀ ਪਹਿਲਾਂ ਅ, ਕੀ ਕੰਮ ਕਰਿਆ ਕਰਦੇ ਸੀਗੇ ਤੁਸੀਂ?
ਪਹਿਲਾਂ ਮੈਂ ਲੋਹੇ ਦਾ ਕੰਮ ਕਰਦਾ ਸੀ।
ਜੀ।
ਲੋਹੇ ਦਾ ਕੰਮ ਕਰਦਾ ਸੀਗਾ, ਨਟ ਬੋਲਟਾਂ ਦਾ, ਮਸ਼ੀਨਾਂ ਦਾ ਕੰਮ ਸੀਗਾ ਮੇਰਾ।
ਜੀ।
ਹਾਂ,
ਤੇ ਹੁਣ ਇਸ ਉਮਰੇ ਕੀ ਜ਼ਰੂਰਤ ਪੈ ਗਈ ਹੈ ਨਾ ਕਿ ਤੁਹਾਨੂੰ ਇਸ ਤਰ੍ਹਾਂ ਰੋਡ ਸਾਈਡ ਕੰਮ ਕਰਨਾ ਪੈਂਦਾ ਵਾ?
ਉਹ ਜ਼ਰੂਰਤ ਤਾਂ ਹੁਣ ਪੈਂਦੀ ਹੀ ਆ, ਆਪਣਾ ਤਾਂ ਖਰਚਾ ਆਪ ਕੱਢਣਾ ਚਾਹੀਦਾ ਹੀ ਹੈ ਨਾ।
ਜੀ।
ਮਾੜਾ ਮੋਟਾ ਕੁਝ ਆਪਣਾ ਵੀ ਮਾੜਾ ਮੋਟਾ ਹੋਣਾ ਚਾਹੀਦਾ। ਬੱਚਿਆਂ ਕੋਲੋਂ ਮੰਗਾਂਗੇ, ਉਹਦੇ ਨਾਲ ਤਾਂ ਚੰਗਾ ਇੱਥੇ ਨਾਲ ਕੁਛ ਨਾ ਕੁਛ ਬਣ ਜਾਂਦਾ।
ਜੀ। ਜਦੋਂ ਅਹ, ਪਹਿਲਾਂ ਜਦੋਂ ਬੱਚੇ ਹੁੰਦੇ ਨੇ, ਬੱਚੇ ਵੱਡੇ ਹੋ ਰਹੇ ਹੁੰਦੇ ਆ, ਉਦੋਂ ਮਾਪਿਓ ਕਹਿੰਦੇ ਕਿ ਬੁਢਾਪੇ ਦਾ ਸਹਾਰਾ ਬਣਨਗੇ ਹਨਾ, ਵੀ ਅਸੀਂ ਆਰਾਮ ਨਾਲ ਬਹਿ ਕੇ ਐਸ਼ ਕਰਾਂਗੇ ਤੇ ਇਹ ਕਮਾਈ ਕਰਨਗੇ।
ਨਹੀਂ, ਇਹ ਮੈਂ ਨਹੀਂ ਸੋਚਿਆ ਸੀ ਮੈਂ ਆਰਾਮ ਕਰੂੰਗਾ, ਮੇਰੇ ਬੱਚੇ ਰੋਜ਼ ਮੈਂ ਮੈਨੂੰ ਰੋਟੀਆਂ ਦੇਣਗੇ ਬੈਠ ਕੇ। ਇਹ ਗੱਲ ਮੇਰੇ ਦਿਮਾਗ 'ਚ ਆਈ ਨਹੀਂ ਸੀ।
ਆਈ ਨਹੀਂ ਸੀ।
ਨਾ, ਬਿਲਕੁਲ ਨਹੀਂ ਆਈ ਸੀ।
ਜੀ।
ਮੈਂ ਕਿਹਾ ਕੰਮ ਕਰਦੇ ਰਹੋ, ਬੱਚੇ ਆਪਣੇ ਕੰਮ ਕਰਨਗੇ, ਮੈਂ ਆਪਣਾ ਕੰਮ ਕਰੀ ਜਾਊਂਗਾ।
ਜੀ। ਇਹ ਵੀ ਕਹਿੰਦੇ ਨੇ ਜਿਵੇਂ ਜਿਹੜਾ ਬੰਦਾ ਸ਼ੁਰੂ ਤੋਂ ਕ- ਕੰਮ ਕਾਰ ਕਰਦਾ ਰਿਹਾ ਹੋਵੇ, ਜਿਹਨੂੰ ਆਦਤ ਮਿਹਨਤ ਦੀ ਪਈ ਹੋਵੇ, ਉਹ ਬਿਮਾਰੀ ਠਮਾਰੀ ਦੇ ਵਿੱਚ ਵੀ ਨਹੀਂ ਟਿਕਦਾ। ਫਿਰ ਉਹਨੂੰ ਹੁੰਦਾ ਵੀ ਮੈਂ ਕੰਮ ਹੀ ਕਰਾਂ, ਉਹ ਹੱਥ ਨਹੀਂ ਫੈਲਾ ਸਕਦਾ ਕਿਸੇ ਅੱਗੇ।
ਹਾਂ, ਬਿਮਾਰੀ ਠਮਾਰੀ ਤੋਂ ਆਪਾਂ ਨੂੰ ਵਾਹਿਗੁਰੂ ਦੀ ਕਿਰਪਾ ਹੈਗੀ, ਠੀਕ ਹੀ ਹਾਂ ਮੈਂ।
ਜੀ।
ਹਾਲੇ ਤੱਕ ਠੀਕ ਹੈ।
ਜੀ।
ਇੱਕ ਵਾਰੀ ਹੋਇਆ ਸੀਗਾ, ਜਦੋਂ ਮੈਂ ਫੈਕਟਰੀ 'ਚ ਸੀਗਾ ਕੰਮ ਕਰਦਾ, ਉਦੋਂ ਮੈਨੂੰ ਜ਼ਰੂਰ ਆ ਖੜ੍ਹ ਗਈ ਸੀ ਮੇਰੇ ਲੱਤਾਂ।
ਜੀ।
ਉਹ ਤੋਂ ਮਗਰੋਂ ਮੈਂ ਠੀਕ ਹੋ ਗਿਆ ਸੀ, ਹਸਪਤਾਲ 'ਚੋਂ ਦਵਾਈ ਦਵੂਈ ਲੈ ਲਈ ਸੀ, ਠੀਕ ਹੋ ਗਿਆ। ਹੁਣ ਉਸ ਤੋਂ ਬਾਅਦ ਬਿਲਕੁਲ ਟੱਲੀ ਵਾਂਗੂ ਹਾਂ ਮੈਂ।
ਜੀ। ਬ- ਬਾਪੂ ਜੀ, ਪਰਿਵਾਰ ਚ ਕੌਣ ਕੌਣ ਹੈ?
ਪਰਿਵਾਰ 'ਚ ਆਪਣਾ ਬੱਚੇ ਹੈਗੇ, ਦੋ ਬੱਚੇ ਹੈਗੇ, ਨੂੰਹ ਹੈ।
ਜੀ।
ਹਾਂ, ਵਿਆਹੇ ਹੋਏ ਨੇ।
ਜੀ। ਉਹ ਮਨਾ ਨਹੀਂ ਕਰਦੇ ਕਿ ਬਾਪੂ ਜੀ ਬੜੀ ਉਮਰ ਹੋ ਗਈ ਆ, ਹੁਣ ਤੁਸੀਂ ਸੇਵਾ ਕਰਵਾਉਣ ਦਾ ਟਾਈਮ, ਹੁਣ ਤੁਸੀਂ ਘਰੇ ਬੈਠਿਆ ਕਰੋ?
ਅਤੇ ਨਾ ਨਾ ਜੀ ਨਾ, ਅੱਜ ਕੱਲ੍ਹ ਕੌਣ ਕਹਿੰਦਾ ਹੈਗਾ। ਅਗਲਾ ਕਹਿੰਦਾ ਚੱਲ ਜਿੰਨੀ ਦੇਰ ਕਰਦੇ ਕਰਦੇ। ਮਨਾ ਕਰਦੇ ਸੀਗੇ ਵੀ ਇਹ ਕੰਮ ਨਾ ਕਰ, ਜੇ ਕੋਈ ਹੋਰ ਕੰਮ ਕਰ ਲੈ ਕੋਈ, ਇਹ ਕਰਨਾ ਹੀ ਹੈ, ਵੀ ਇਹ ਕੰਮ ਨਾ ਕਰ।
ਜੀ।
ਮੈਂ ਕਿਹਾ ਨਹੀਂ, ਮੈਂ ਇਹੀ ਕੰਮ ਕਰਨਾ।
ਜੀ।
ਮੈਨੂੰ ਜਿੰਨਾ ਕੁ ਮੈਂ ਬੋਝ ਚੱਕ ਸਕਦਾ, ਜਿੰਨਾ ਕੁ ਮੈਂ ਕਰ ਸਕਦਾ ਉਨਾ ਕੁ ਕਰੂੰਗਾ।
ਨਾਲੇ ਸਾਡੇ ਵਰਗੇ ਆ ਕੇ ਚਾਰ ਗੱਲਾਂ ਮਾਰ ਜਾਂਦੇ ਆ, ਦਿਲ ਲੱਗਿਆ ਰਹਿੰਦਾ।
ਹੋਰ ਜੀ ਹੋਰ, ਆਪਣਾ ਟਾਈਮ ਪਾਸ ਹੋਈ ਜਾਂਦਾ ਵਧੀਆ। ਕੋਈ ਨਾ ਕੋਈ ਆ ਜਾਂਦਾ, ਕੋਈ ਚੰਗਾ ਆ ਜਾਂਦਾ, ਕੋਈ ਮਾੜਾ ਆ ਜਾਂਦਾ, ਉਹਦੇ ਨਾਲ ਗੱਲਬਾਤ ਕਰ ਲਈਦੀ ਹੈ।
ਜੀ। ਕਿੰਨੇ ਸਾਲ ਹੋ ਗਏ ਕੰਮ ਕਰਦੇ ਆ?
ਮੈਨੂੰ ਤਕਰੀਬਨ ਹੋ ਹੀ ਗਏ ਬਾਰਾਂ ਸਾਲ।
ਇੱਥੇ ਬਾਰਾਂ ਸਾਲ ਹੋ ਗਏ।
ਇੱਥੇ ਬਾਰਾਂ ਸਾਲ ਹੋ ਗਏ।
ਜੀ। ਜੀ। ਤੇ ਇਹ, ਅ, ਬਾਪੂ ਜੀ, ਜਿਵੇਂ ਕਹਿ ਦਈਏ ਕਿ ਆਹ ਹਲੇ ਵੀ ਤੁਹਾਡੇ ਮਨ ਦੇ ਵਿੱਚ ਇਹ ਹੈ ਕਿ ਮੈਂ ਮਿਹਨਤ ਕਰਾਂ, ਮਿਹਨਤ ਕਰਕੇ ਕ- ਹਨਾ ਖਾਵਾਂ, ਵੀ ਮੈਨੂੰ ਕਿਸੇ ਅੱਗੇ ਹੱਥ ਨਾ ਫੈਲਾਣੇ ਪੈਣ।
ਨਾ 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 ਨਾ, ਹਾਂ, ਇਹ ਨਹੀਂ ਮੈਂ ਸੋਚਿਆ।
ਜੀ। ਜੀ। ਤੇ ਬਾਪੂ ਜੀ, ਹੁਣ ਜੇ ਦੇਖਿਆ ਜਾਵੇ ਇਹ ਸਮਾਂ ਕਿੰਨਾ ਬਦਲ ਗਿਆ ਵਾ ਹਨਾ ਹੁਣ।
ਸਮਾਂ ਸਮਾਂ ਤਾਂ ਬਹੁਤ ਬਦਲ ਗਿਆ।
ਜੀ।
ਕਿੱਥੇ ਸਤਾਸੀ ਪੈਸੇ ਕਿਲੋ ਆਟਾ ਆਉਂਦਾ ਸੀ, ਅੱਜ ਤੀਹ ਬੱਤੀ ਰੁਪਈਏ, ਚਾਲੀ ਰੁਪਈਏ ਕਿਲੋ ਆਟਾ ਮਿਲਦਾ।
ਜੀ।
ਤਾਂ ਬਹੁਤ ਫਰਕ ਹੈ ਜੀ।
ਜੀ। ਹੋਰ ਕੀ ਬਦਲਾਅ ਵੇਖਣ ਨੂੰ ਮਿਲਦਾ ਵਾ ਪਹਿਲਾਂ ਦੀ ਜਵਾਨੀ 'ਚ ਤੇ ਹੁਣ ਦੇ ਜਵਾਨ ਮੁੰਡੇ?
ਹਾਂ
ਤੁਸੀਂ ਵੇਖਿਆ ਹੋਊਗਾ ਅ, ਬਹੁਤ ਸਾਰੇ ਬੱਚੇ ਨੇ ਜਿਹੜੇ ਨਸ਼ਿਆਂ 'ਚ ਪੈ ਗਏ ਨੇ, ਲੁੱਟਾਂ ਖੋਹਾਂ ਕਰਦੇ ਪਏ ਨੇ, ਮਾਰ ਕਾਟ ਕਰਦੇ ਪਏ ਨੇ।
ਹਾਂਜੀ, ਉਹ ਸਾਰੇ ਕੁਛ ਦੇਖਦੇ ਹੀ ਪਏ ਹਾਂ ਆਪਾਂ। ਕਈ ਆਪਣੇ ਨਸ਼ਿਆਂ 'ਚ ਵੀ ਕਰਦੇ ਨੇ ਅਤੇ ਬਾਕੀ ਅੱਜ ਕੱਲ੍ਹ ਮੋਬਾਇਲ ਦਾ ਟਾਈਮ ਆ ਗਿਆ ਹੈਗਾ।
ਜੀ।
ਮੋਬਾਇਲ 'ਚ ਅਗਲਾ ਅੱਜ ਕੱਲ੍ਹ ਦੀਆਂ ਛੋਟੀਆਂ ਛੋਟੀਆਂ ਕੁੜੀਆਂ, ਮੁੰਡੇ ਕੁੜੀਆਂ ਆਪਣੇ ਮਨਪਸੰਦ ਕਰ ਲੈਂਦੇ ਆ ਸ਼ਾਇਦ, ਠੀਕ ਹੈ ਕਿ ਨਹੀਂ?
ਜੀ।
ਅਤੇ ਪਹਿਲੇ ਵੇਲੇ ਸਾਡਾ ਇੱਦਾਂ ਨਹੀਂ ਹੁੰਦਾ ਸੀਗਾ। ਉਦੋਂ ਮਤਲਬ ਜਿਹੜਾ ਮਾਂ ਬਾਪ ਨੇ ਰਿਸ਼ਤਾ ਤੈਅ ਕਰਤਾ, ਬਸ ਉੱਥੇ ਹੁੰਦਾ।
ਜੀ। ਪਹਿਲਾਂ ਵਾਲੇ ਰਿਸ਼ਤੇ ਬਾਪੂ ਜੀ ਅਖੀਰ ਤੱਕ ਟਿਕਦੇ ਸੀਗੇ।
ਹਾਂ, ਹੁਣ ਨਹੀਂ ਟਿਕਦੇ। ਹੁਣ ਤਾਂ ਬਸ ਮੈਨੂੰ ਆਹ ਨਹੀਂ ਮਿਲਿਆ, ਆਹ ਨਹੀਂ ਮਿਲਿਆ, ਜਨਾਨੀਆਂ ਇੱਦਾਂ ਹੀ ਕਰਦੀਆਂ ਰਹਿੰਦੀਆਂ ਬਸ।
ਜੀ। ਬਸ ਹੁਣ ਬਹੁਤ ਬਦਲਾਵ ਆ ਗਿਆ ਲੋਕਾਂ ਲੋਕਾਂ ਦੇ ਸੁਭਾਅ 'ਚ ਵੀ।
ਬਦਲਾਅ ਹੋ ਗਿਆ। ਨੰਗਾ ਸਿਰ ਤਾਂ ਕਦੇ ਦੇਖਿਆ ਹੀ ਨਹੀਂ ਸੀਗਾ, ਨੰਗਾ ਸਿਰ ਹੈਗਾ।
ਜੀ।
ਹੁਣ ਤਾਂ ਆਮ ਤੁਰੀਆਂ ਫਿਰਦੀਆਂ ਹੈਗੀਆਂ, ਮੁੰਡੇ ਕੁੜੀਆਂ ਦਾ ਪਤਾ ਹੀ ਨਹੀਂ ਲੱਗਦਾ ਵੀ ਇਹ ਮੁੰਡਾ ਜਾਂਦਾ ਕਿ ਕੁੜੀ ਜਾਂਦੀ ਹੈ।
ਜੀ। ਅੱਛਾ ਜੀ।
ਇੰਨਾ ਪਤਾ ਲੱਗਦਾ ਇਹ ਸਾਰੇ।
ਕਹਿੰਦੇ ਬਹੁਤ ਬਦਲਾਅ ਆ ਗਿਆ ਜ਼ਮਾਨੇ 'ਚ, ਮਿਹਨਤ ਘਟ ਗਈ ਆ,
ਮਿਹਨਤ ਤਾਂ ਬਹੁਤ ਜ਼ਿਆਦਾ ਹੋ ਗਈ, ਬਲਕਿ ਘੱਟੀ ਥੋੜ੍ਹਾ, ਮਿਹਨਤ ਹੋਰ ਵੀ ਜ਼ਿਆਦਾ ਹੋ ਗਈ ਤੇ ਹੋਰ ਦੁੱਗਣਾ ਦੁੱਗਣਾ ਹੋ ਹੋਈ ਜਾਂਦਾ।
ਜੀ ਜੀ।
ਪਰ ਜਿਸ ਹਿਸਾਬ ਨਾਲ ਖਰਚੇ ਹੈਗੇ, ਉਸ ਹਿਸਾਬ ਨਾਲ ਹੁਣ ਕੋਈ ਵੀ ਮਟੀਰੀਅਲ ਲੈ ਲਓ, ਮਕਾਨ ਬਣਾਉਣਾ, ਉਹਦੇ ਵਾਸਤੇ ਪਹਿਲਾਂ ਮਟੀਰੀਅਲ ਲੈਣਾ ਪੈਂਦਾ। ਪਹਿਲਾਂ ਸਸਤੇ 'ਚ ਆਉਂਦਾ ਸੀ, ਹੁਣ ਕਿੰਨਾ ਮਹਿੰਗਾ ਹੋ ਗਿਆ, ਠੀਕ ਹੈ ਨਹੀਂ?
ਜੀ
ਉਹਦੇ ਵਾਸਤੇ ਹੁਣ ਬੰਦੇ ਨੂੰ ਵੱਧ ਪੈਸੇ ਕਮਾਉਣ ਦੀ ਇੱਛਾ ਹੁੰਦੀ ਹੈ ਵੀ ਵੱਧ ਤੋਂ ਵੱਧ ਮੈਂ ਕਮਾਵਾਂ ਤਾਂ ਕਿ ਮੈਂ ਆਪਣਾ ਹੱਲ ਕਰਾਂ ਕੁਛ ਨਾ ਕੁਛ।
ਜੀ
ਬਸ ਉਹਦੇ ਮਗਰ ਹੀ ਲੱਗਿਆ ਰਹਿੰਦਾ ਵੀ ਮੈਂ ਮੈਂ ਬਣਾਉਣਾ ਹੈ।
ਜੀ।
ਉਹ ਉਹਨੇ ਪੈਸੇ 'ਚ ਅੱਗੇ ਅੱਗੇ ਜਾਈ ਜਾਂਦਾ, ਮਾੜਾ ਮੋਟਾ ਕਦੇ ਘੱਟ ਗਿਆ, ਕਦੇ ਵੱਧ ਗਿਆ। ਹੁਣ ਜਿਹੜੀ ਗਰੀਬੀ ਤਾਂ ਹੈਗੀ ਹੈ ਜ਼ਰੂਰ, ਜਿਹੜਾ ਮਾੜਾ ਮੋਟਾ ਹੁਣ ਫੁੱਟਪਾਥ 'ਤੇ ਮੈਂ ਬੈਠਾ ਇੱਥੇ, ਔਰ ਸਾਰੇ ਹੀ ਆਪਣਾ ਕਾਰਪੋਰੇਸ਼ਨ ਵਾਲੇ ਮਨਾ ਕਰਦੇ ਆ, ਪਰ ਮੈਨੂੰ ਤਾਂ ਨਹੀਂ ਕੀਤਾ ਉਹਨਾਂ ਨੇ ਕਦੇ, ਮੈਨੂੰ ਨਹੀਂ ਕੀਤਾ ਹੈਗਾ। ਬਾਕੀ ਰੇਹੜੀਆਂ ਫੜੀਆਂ ਵਾਲਿਆਂ ਨੂੰ ਕਰ ਦਿੰਦੇ ਆ, ਅਤੇ ਉਹ ਕਹਿੰਦੇ ਜੀ ਤੁਸੀਂ ਬੈਠੇ ਰਹੋ, ਕੋਈ ਗੱਲ ਨਹੀਂ।
ਬਾਪੂ ਜੀ, ਇੱਕ ਗੱਲ ਹੋਰ ਆ, ਜਿਵੇਂ ਅੱਗੇ ਗੱਲ ਕਰੀਏ ਵੀ ਮੋਹ ਪਿਆਰ ਰਿਸ਼ਤਿਆਂ 'ਚ ਬੜਾ ਹੁੰਦਾ ਸੀਗਾ, ਹੁਣ ਉਹ ਮੋਹ ਪਿਆਰ ਦੇਖਣ ਨੂੰ ਨਹੀਂ ਮਿਲਦਾ। ਇਹਦਾ ਕਾਰਨ ਕੀ ਆ ਕਿ ਮਾਂ ਪਿਓ ਹੀ ਬੱਚਿਆਂ ਨੂੰ ਪਹਿਲਾਂ ਟਾਈਮ ਹੀ ਨਹੀਂ ਦਿੰਦੇ ਤੇ ਬਾਅਦ ਦੇ ਵਿੱਚ ਬੱਚੇ ਮਾਂ ਪਿਓ ਨੂੰ ਟਾਈਮ ਨਹੀਂ ਦਿੰਦੇ। ਇਹ ਰਹਿ ਗਿਆ ਕਿਉਂਕਿ ਪਹਿਲਾਂ ਵੀ ਲੋਕ ਬਹੁਤ ਮਿਹਨਤਾਂ ਕਰਦੇ ਸੀ, ਫਿਰ ਵੀ ਪਰਿਵਾਰ ਨੂੰ ਟਾਈਮ ਆ ਜਿਹੜਾ ਦਿੰਦੇ ਸੀ, ਮੋਹ ਪਿਆਰ ਸੀਗਾ।
ਪਿਆਰ ਤਾਂ ਪਿਆਰ ਤਾਂ ਹੁਣ ਵੀ ਕਰਦੇ ਆ, ਪਿਆਰ ਤਾਂ ਐਸੀ ਗੱਲ ਨਹੀਂ, ਪਿਆਰ ਤਾਂ ਹੁਣ ਵੀ ਚੱਲਦਾ। ਪਿਆਰ ਦੀ ਗੱਲ ਨਹੀਂ, ਪਿਆਰ ਤਾਂ ਬਲਕਿ ਵੱਧਦਾ ਹੈਗਾ।
ਜਿਵੇਂ ਹੁਣ ਬਜ਼ੁਰਗ ਹੀ ਆ ਜਿਹੜੇ ਬਜ਼ੁਰਗ ਹੀ ਆ ਜਿਹੜੇ ਕਹਿੰਦੇ ਨੇ ਵੀ ਹੁਣ ਅੱਜ ਕੱਲ ਖੂਨ ਸਫੇਦ ਹੋ ਗਿਆ, ਕਹਿੰਦੇ ਖੂਨ ਦੇ ਰਿਸ਼ਤੇ ਵੀ ਖੂਨ ਦੇ ਨਹੀਂ ਲੱਗਦੇ।
ਇਹ ਤਾਂ ਹੈਗੀ। ਉਹ ਫਿਰ ਸਮਾਂ ਬਦਲਣ ਦੇ ਨਾਲ ਨਾਲ ਉਹ ਵੀ ਹੋ ਜਾਂਦਾ, ਪਰ ਜਿਉਂ ਜਿਉਂ ਉਮਰ ਵੱਧਦੀ ਹੈ, ਪਰ ਉਹ ਉੱਧਰੋਂ ਬੱਚੇ ਹੁਸ਼ਿਆਰ ਹੋ ਜਾਂਦੇ ਨੇ, ਠੀਕ ਹੈ ਕਿ ਨਹੀਂ?
ਜੀ।
ਹਾਂ, ਮਤਲਬ ਆਪਣਾ ਚੱਲੀ ਜਾਂਦਾ ਕੰਮ।
ਜੀ ਬਾਪੂ ਜੀ, ਇਹ ਜਿਹੜਾ ਸਾਈਕਲ ਖੜਾ ਤੁਹਾਡਾ ਵਾ?
ਹਾਂਜੀ ਹਾਂ, ਮੇਰਾ ਸਾਈਕਲ ਹੈਗਾ।
ਜੀ। ਅੱਜ ਕੱਲ ਤਾਂ ਦੁਨੀਆ ਇੰਨੀ ਤੇਜ਼ ਹੋ ਗਈ ਹੈ, ਰਫਤਾਰ ਆ ਕਿ ਕੋਈ ਬਾਈਕ ਹਨਾ ਖਰੀਦਦਾ, ਕੋਈ ਸਕੂਟੀ ਖਰੀਦਦਾ, ਗੱਡੀਆਂ ਕਾਰਾਂ ਦਾ ਜ਼ਮਾਨਾ, ਤੁਸੀਂ ਸਾਈਕਲ ਤੇ ਘੁੰਮ ਰਹੇ ਹੋ ਹਲੇ ਵੀ, ਤੁਹਾਡਾ ਦਿਲ ਨਹੀਂ ਕਰਦਾ?
ਮੇਰਾ ਦਿਲ ਕਰਦਾ, ਪਰ ਇਹ ਵੀ ਦੇਖਣਾ ਪੈਂਦਾ, ਉਸਦਾ ਧਿਆਨ ਵੀ ਰੱਖਣਾ ਪੈਂਦਾ ਮੋਟਰਸਾਈਕਲ ਦਾ। ਜੇ ਲੈ ਲਾਂਗੇ, ਉਹਨੂੰ ਪੈਟਰੋਲ ਵੀ ਚਾਹੀਦਾ, ਤੇਲ ਵੀ ਚਾਹੀਦਾ, ਸਾਰਾ ਕੁਝ ਚਾਹੀਦਾ ਕਿ ਨਹੀਂ?
ਹੂੰ ਜੀ।
ਇਹਦੇ ਨਾਲ ਚੰਗਾ ਨਾਲੇ ਤਾਂ ਠੀਕ ਠਾਕ ਰਹੀਦਾ, ਆਪਣਾ ਆਰਾਮ ਨਾਲ ਆਈਦਾ, ਬੈਗ ਭਰ ਕੇ ਚਲੇ ਜਾਈਦਾ, ਆਰਾਮ ਨਾਲ ਰਹੀ।
ਜਿਹੜੀ ਇਹ ਦੌੜ ਭੱਜ ਲੱਗੀ ਹੋਈ ਆ ਵਾਹਨਾਂ ਦੀ, ਇਹਦੇ ਕਰਕੇ ਕਿਤੇ ਨਾ ਕਿਤੇ ਸਿਹਤ ਵੀ ਖਰਾਬ ਹੁੰਦੀ ਆ, ਵਾਤਾਵਰਣ ਖਰਾਬ ਹੋਈ ਜਾਂਦਾ, ਠੰਡ ਪਹਿਲਾਂ ਵਰਗੀ ਠੰਡ ਨਹੀਂ ਰਹੀਗੀ, ਗਰਮੀ ਪਹਿਲਾਂ ਵਰਗੀ ਨਹੀਂ ਰਹੀ, ਬਾਰਿਸ਼ਾਂ ਨਹੀਂ ਹੋ ਰਹੀਆਂ।
ਹਾਂਜੀ ਹਾਂ, ਇਹ ਤਾਂ ਪੱਕੀ ਗੱਲ ਹੈ ਵੀ ਪਹਿਲਾਂ ਵਾਂਗੂ ਠੰਡ ਨਹੀਂ ਹੈਗੀ। ਪਹਿਲਾਂ ਜਦੋਂ ਮੈਂ ਪੜ੍ਹਦਾ ਹੁੰਦਾ ਸੀ, ਮੇਰੇ ਪੈਰ ਠਰ ਜਾਂਦੇ ਹੁੰਦੇ ਸੀ।
ਜੀ।
ਇਹ ਆਹ ਮੌਸਮ 'ਚ, ਬਸੰਤ ਦੀ ਰੁੱਤ 'ਚ ਪੈਰ ਠਰਦੇ ਹੁੰਦੇ ਸੀਗੇ, ਕੋਠੇ 'ਤੇ ਚੜ੍ਹਿਆ ਨਹੀਂ ਜਾਂਦਾ ਹੁੰਦਾ ਸੀ ਪਤੰਗ ਉਡਾਉਣ ਵਾਸਤੇ, ਇੰਨੇ ਠਰਦੇ ਹੁੰਦੇ ਸੀ ਪੈਰ।
ਜੀ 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 ਜੀ।
ਹੁਣ ਉਹੋ ਜਿਹੀ ਠੰਡ ਨਹੀਂ ਹੈਗੀ, ਇੰਨੀ ਠੰਡ ਨਹੀਂ ਪੈਂਦੀ।
ਜੀ। ਕਹਿ ਸਕਦੇ ਹਾਂ ਕਿ ਜ਼ਮਾਨੇ ਦੇ ਨਾਲ ਨਾਲ ਲੋਕ ਵੀ ਬਦਲ ਗਏ ਤੇ ਮੌਸਮ ਵੀ ਬਦਲ ਗਏ।
ਲੋਕ ਵੀ ਬਦਲੇ ਹੋਏ ਜੀ ਅੱਜ ਕੱਲ੍ਹ, ਦੇਖੋ ਤਰ੍ਹਾਂ ਤਰ੍ਹਾਂ ਦੀਆਂ ਸ਼ਕਲਾਂ ਬਣਦੀਆਂ, ਕੋਈ ਪਛਾਣ 'ਚ ਨਹੀਂ ਹੁੰਦਾ।
ਜੀ
ਠੀਕ ਹੈ ਕਿ ਨਹੀਂ? ਹੁਣ ਤਾਂ ਕੋਈ ਨਾਂ ਦੱਸੂਗਾ ਤਾਂ ਗੱਲ ਬਣਦੀ ਹੈ ਵੀ ਹਾਂ, ਫਲਾਨੇ ਦਾ ਬੰਦਾ ਹੈ।
ਜੀ। ਤੇ ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ? ਕਈ ਨੇ ਜਿਹੜੇ ਗਲਤ ਰਾਹ ਪੈ ਜਾਂਦੇ ਨੇ, ਲੁੱਟਾਂ ਖੋਹਾਂ ਬਹੁਤ ਹੋਣ ਲੱਗ ਗਈਆਂ ਨੇ।
ਨਹੀਂ, ਮੈਂ ਕੁਛ ਨਹੀਂ ਇਹਦੇ ਬਾਰੇ ਕਹਿ ਸਕਦਾ।
ਹਾਂਜੀ,
ਉਹ ਉਹਨਾਂ ਦੀ ਆਪਣੀ ਮਰਜ਼ੀ ਹੈ, ਜਿੰਨਾ ਮਰਜ਼ੀ ਅਸੀਂ ਕਵਾਂਗੇ, ਅਸੀਂ ਸਾਡੇ 'ਤੇ ਇਤਬਾਰ ਨਹੀਂ ਕਰਨਗੇ ਉਹ।
ਐਤਬਾਰ ਨਹੀਂ ਕਰਨਾ।
ਹਾਂ, ਇਤਬਾਰ ਨਹੀਂ ਕਰਨਗੇ। ਉਹ ਕਹਿੰਦਾ ਬੜਾ ਬੋਲਦਾ ਬੋਲੇ। ਬਸ।
ਸੋ ਇਹ ਸੀ ਸਾਡੇ ਨਾਲ ਬਾਪੂ ਜੀ, ਜਿਨ੍ਹਾਂ ਦੀ ਉਮਰ ਤਕਰੀਬਨ ਪਚੱਤਰ ਸਾਲਾਂ ਦੀ ਹੈ ਤੇ ਇਹਨਾਂ ਨੇ ਆਪਣੀ ਉਮਰ ਦੇ ਤਜਰਬੇ ਆ ਜਿਹੜੇ ਕਿ ਸਾਡੇ ਨਾਲ ਸਾਂਝੇ ਕੀਤੇ ਨੇ, ਚਾਹੇ ਉਹ ਲੋਕਾਂ ਦੇ ਬਦਲਾਅ ਆਇਆ ਹੋਵੇ, ਸੁਭਾਅ ਦੇ ਵਿੱਚ ਬਦਲਾਅ ਆਇਆ ਹੋਵੇ, ਮਿਹਨਤਾਂ ਦੇ ਵਿੱਚ ਬਦਲਾਅ ਆਇਆ ਹੋਵੇ ਜਾਂ ਫਿਰ ਕਹਿ ਦਈਏ ਕਿ ਅ, ਮੌਸਮਾਂ ਦੇ ਵਿੱਚ ਬਦਲਾਅ ਆਇਆ। ਤੇ ਬਾਪੂ ਜੀ ਨੇ ਬਹੁਤ ਸੋਹਣੀਆਂ ਗੱਲਾਂ ਸਾਡੇ ਨਾਲ ਸ਼ੇਅਰ ਕੀਤੀਆਂ। ਬਾਪੂ ਜੀ ਦੀ ਪਚੱਤਰ ਸਾਲ ਉਮਰ ਆ, ਹਲੇ ਵੀ ਹੌਸਲਾ ਰੱਖਦੇ ਨੇ। ਕਹਿੰਦੇ ਕਿ ਮੈਂ ਮਿਹਨਤ ਕਰਨ ਦੇ ਵਿੱਚ ਵਿਸ਼ਵਾਸ ਰੱਖਦਾ ਵਾਂ ਕਿ ਮੈਂ ਅ, ਕਿਸੇ ਦੇ ਅੱਗੇ ਹੱਥ ਨਾ ਫੈਲਾ ਸਕਾਂ, ਆਪਦੇ ਬੱਚਿਆਂ ਤੋਂ ਨੂੰ ਵੀ ਨਾ ਕਹਿ ਸਕਾਂ ਕਿ ਮੈਨੂੰ ਆਹ ਚੀਜ਼ ਚਾਹੀਦੀ ਹੈ, ਮੈਨੂੰ ਆਹ ਚੀਜ਼ ਲੈ ਦਿਓ। ਤੇ ਬਾਪੂ ਜੀ ਮਿਹਨਤ ਕਰਦੇ ਨੇ, ਆ ਸਾਰੀਆਂ ਚੀਜ਼ਾਂ ਜਿਵੇਂ ਅ, ਐਨਕਾਂ ਨੇ, ਪਰਸ ਨੇ, ਬੈਲਟਾਂ ਨੇ, ਇਹ ਵੇਚਦੇ ਨੇ। ਕਹਿੰਦੇ ਕਿ ਮੈਨੂੰ ਚੰਗਾ ਲੱਗਦਾ ਜਦੋਂ ਮੈਂ ਮਿਹਨਤ ਕਰਦਾ, ਇਹਦੇ ਨਾਲ ਸਰੀਰ ਵੀ ਸਹੀ ਰਹਿੰਦਾ। ਤੇ ਅਸੀਂ ਵੀ ਇਹੀ ਕਵਾਂਗੇ ਕਿ ਜਿਹੜੇ ਮਿਹਨਤ ਤੋਂ ਭੱਜਦੇ ਨੇ, ਮਿਹਨਤ ਤੋਂ ਭੱਜੋ ਨਾ, ਕੰਮਕਾਰ ਕਰੋ। ਕੰਮਕਾਰ ਕਰਨ ਦੇ ਨਾਲ ਸਰੀਰ ਹੈ ਜਿਹੜਾ ਉਹ ਵੀ ਤੰਦਰੁਸਤ ਰਹਿੰਦਾ ਹੈ ਤੇ ਨਾਲ ਤੁਹਾਨੂੰ ਕਿਸੇ ਅੱਗੇ ਹੱਥ ਫੈਲਾਉਣ ਦੀ ਜ਼ਰੂਰਤ ਨਹੀਂ ਪੈਂਦੀ।